ਸਤਿਕਾਰਯੋਗ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਸਮੇਂ ਦੋ ਹਜ਼ਾਰ ਪੱਚੀ ਦੇ ਐਕਟ ਦੇ ਤਹਿਤ ਸੈਂਟਰ ਗਵਰਨਮੈਂਟ ਜਿਹੜੇ ਬਿਜਲੀ ਸੋਧ ਬਿੱਲ ਲੈ ਕੇ ਆਈ ਆ, ਇਹ ਬਿੱਲ ਦੋ ਹਜ਼ਾਰ ਵੀਹ ਦੇ ਕਿਸਾਨੀ ਅੰਦੋਲਨ ਦਾ ਇੱਕ ਹਿੱਸਾ ਸੀਗਾ ਔਰ ਸੈਂਟਰ ਸਰਕਾਰ ਜਿਹੜੀ ਆ ਲਗਾਤਾਰ ਕਿਸਾਨਾਂ ਦੇ ਉੱਤੇ ਤਾਂ ਜਿਹੜੀ ਤਸ਼ੱਦਦ ਢਾਹ ਹੀ ਰਹੀ ਆ, ਉਹਦੇ ਨਾਲ ਨਾਲ ਜਿਹੜੇ ਬਿਜਲੀ ਕਾਮੇ ਆ ਔਰ ਉਹ ਮਜ਼ਦੂਰ ਜਥੇਬੰਦੀਆਂ, ਜਿਹੜੀ ਜਿੰਨੀਆਂ ਵੀ ਇਸ ਟਾਈਮ ਜਥੇਬੰਦੀਆਂ ਸਾਰੀਆਂ ਕਿਸਾਨ ਸੰਯੁਕਤ ਮੋਰਚੇ ਦਾ ਸਾਥ ਦੇ ਰਹੀਆਂ। ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਬਿਜਲੀ ਕਾਮੇ ਕੱਚੇ ਸੀਗੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਆ ਸਰਕਾਰ ਦੇ ਉਲਟ, ਤੇ ਸਰਕਾਰ ਨਵੇਂ ਬ- ਬੰਦੇ ਰੱਖ ਕੇ ਜਿਹੜੇ ਆ ਮੀਟਰਾਂ ਦੀ ਰੀਡਿੰਗ ਕਰ ਰਹੇ ਆ ਔਰ ਇਹ ਰੁਕਣਾ ਚਾਹੀਦਾ, ਕਿਉਂਕਿ ਇਹ ਬੱਚੇ ਵਿਚਾਰੇ ਆਪਦਾ ਅੰਦੋਲਨ ਕਰ ਰਹੇ ਆ ਅਤੇ ਸਰਕਾਰ ਨਵੇਂ ਬੰਦੇ ਰੱਖ ਕੇ ਜਿਹੜੀ ਮੀਟਰਾਂ ਦੀ ਸਕੈਨ ਕਰਕੇ ਸੈਂਟਰ ਗਵਰਨਮੈਂਟ ਨੂੰ ਡਾਟਾ ਭੇਜ ਰਹੀ ਆ। ਔਰ ਕਿਸਾਨ ਸੰਯੁਕਤ ਮੋਰਚਾ ਹਮੇਸ਼ਾ ਇਹਨਾਂ ਕੰਮਾਂ ਲਈ ਵਚਨਬੱਧ ਆ ਔਰ ਇਹਨਾਂ ਨਾਲ ਵੀ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਅਸੀਂ ਜਿੱਥੇ ਡਟ ਕੇ ਖੜੇ ਹਾਂ, ਉੱਥੇ ਮਜ਼ਦੂਰਾਂ ਨਾਲ ਵੀ ਡਟ ਕੇ ਖੜੇ ਆ, ਕਿਉਂਕਿ ਸੈਂਟਰ ਗਵਰਨਮੈਂਟ ਮਜ਼ਦੂਰਾਂ ਦੇ ਉੱਤੇ ਵੀ ਇੱਕ ਬਿੱਲ ਲੈ ਕੇ ਆਈ ਆ। ਬਿਜਲੀ ਸੋਧ ਬਿੱਲ ਦੇ ਨਾਲ ਨਾਲ ਖੇਤੀ ਬੀਜ ਸੋਧ ਬਿੱਲ ਲੈ ਕੇ ਆਈ ਆ, ਜਿਹਦੇ ਨਾਲ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਕਿਸਾਨ ਸੰਯੁਕਤ ਮੋਰਚੇ ਵੱਲੋਂ ਕਰੜੇ ਫੈਸਲੇ ਲਏ ਜਾਣਗੇ ਅਤੇ ਬਿਜਲੀ ਬੋਰਡ ਦੇ ਜਿੰਨੇ ਵੀ ਮੁਲਾਜ਼ਮ ਆ ਇਸ ਟਾਈਮ ਸਾਡੇ ਨਾਲ ਆ ਤੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੀ।
ਅਸੀਂ ਬਤੌਰ ਮੀਟਰ ਰੀਡਰ ਕੰਮ ਕਰ ਰਹੇ ਹਾਂ ਜੀ, ਪਿਛਲੇ ਪੰਜਾਂ ਸਾਲਾਂ ਤੋਂ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਜਿਹਦੇ ਵਿੱਚੋਂ ਸਾਡੇ ਨਾਲ ਬਹੁਤ ਜ਼ਿਆਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਸਭ ਤੋਂ ਵੱਡਾ ਜਿਹੜਾ ਮੁੱਦਾ ਸਾਡਾ ਸਮਾਰਟ ਮੀਟਰਾਂ ਦੇ ਰਿਲੇਟਡ ਚੱਲ ਰਿਹਾ ਹੈ, ਜੋ ਕਿ ਕਿਸਾਨਾਂ ਦੇ ਵਿੱਚ ਤੇ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਘਾਤਕ ਸਿੱਧ ਹੋ ਰਿਹਾ ਹੈ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਬਿੱਲ ਵਾਪਸ ਲਿਆ ਜਾਵੇ ਤੇ ਜਿਹੜੇ ਸਾਡੇ ਪੁਰਾਣੇ ਮੀਟਰ ਰੀਡਰ ਕੰਮ ਕਰ ਰਹੇ ਆ ਸਾਥੀ ਸਾਡੇ, ਉਹਨਾਂ ਦੀਆਂ ਆਈਡੀਆਂ ਬੰਦ ਕਰਕੇ ਨਵੀਂ ਭਰਤੀ ਕੀਤੀ ਜਾ ਰਹੀ ਹੈ, ਜਿਹਦੇ ਕਰਕੇ ਸਾਡਾ ਸਾਰੇ ਬੰਦਿਆਂ ਦਾ, ਜਿੰਨੇ ਵੀ ਬੰਦੇ ਪੁਰਾਣੇ EMPLOYE ਕੰਮ ਕਰਦੇ ਆ, ਉਹਨਾਂ ਦਾ ਰੁਜ਼ਗਾਰ ਖਤਰੇ ਵਿੱਚ ਪੈ ਰਿਹਾ ਹੈ। ਸੋ ਕਿਰਪਾ ਕਰਕੇ ਇਹੀ ਬੇਨਤੀ ਹੈ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਭਰਤੀ ਨਾ ਕੀਤੀ ਜਾਵੇ ਤੇ ਇਹਨੂੰ ਰੋਕਿਆ ਜਾਵੇ।
ਜਿਵੇਂ ਦੋ ਹਜ਼ਾਰ ਵੀਹ ਵਾਲਾ ਅੰਦੋਲਨ ਸੀ ਨਾ, ਇਹ ਉਹੀ ਰੂਪਰੇਖਾ ਤਿਆਰ ਹੋ ਰਹੀ ਹੈ। ਸਰਕਾਰ ਨੂੰ ਸਮਝਣਾ ਪਊਗਾ, ਲੱਤਾਂ ਥਾਣੀ ਦੀ ਕੰਨ ਫੜਾਵਾਂਗੇ। ਇਹ ਗੱਲ ਨਹੀਂ ਕੋਈ ਵੀ ਇਹ ਚੱਕ ਤੇ ਥੋਪ ਤੇ ਤੇ ਹੋ ਜਾਊਗਾ, ਇਹ ਪੂਰਾ ਸੰਘਰਸ਼ ਹੋਊਗਾ। ਇਹ ਜਿਵੇਂ ਪਹਿਲਾਂ ਆਪਾਂ ਰੇਲਾਂ ਰੋਕੀਆਂ ਸੀ, ਉਸੇ ਤਰ੍ਹਾਂ ਹੀ ਚੱਲਦਾ ਸੀ ਕੰਮ, ਇਹ ਉਹੀ ਕੰਮ ਕਰਾਂਗੇ ਆਪਾਂ। ਇਹ ਲੋਕਾਂ ਨੂੰ ਅਵੇਅਰ ਕਰ ਰਹੇ ਆ, ਜਿਵੇਂ ਪਹਿਲਾਂ ਐਸ ਕੇ ਐਮ ਦਾ ਸੀ, ਐਸ ਕੇ ਐਮ ਤੋਂ ਦੂਜੀਆਂ ਜਥੇਬੰਦੀਆਂ, ਹੁਣ ਉਨੱਤੀ ਜਥੇਬੰਦੀਆਂ ਦਾ ਹੋ ਗਿਆ, ਨੱਬੇ ਜਥੇਬੰਦੀਆਂ ਦਾ ਹੋ ਗਿਆ। ਇਹ ਹੌਲੀ ਹੌਲੀ ਜਿਵੇਂ ਉਹ ਤੀਲੀ ਲਾ ਕੇ ਚੱਲਦਾ ਚੱਲਦਾ ਕੰਮ ਹੈ, ਇਸੇ ਤਰ੍ਹਾਂ ਧੌਣ ਤੇ ਗੋਡਾ ਰੱਖਾਂਗੇ।
ਐ ਨਹੀਂ ਇਹ ਗੱਲ ਵੀ ਇਹ ਆ ਕੇ ਤੇ ਲਾਗੂ ਹੋ ਜਾਣਗੇ। ਮੋਦੀ ਵੀ ਝੁਕਿਆ ਅੱਗੇ ਤੇ ਦੁਬਾਰਾ ਵੀ ਝੁਕਾਵਾਂਗੇ ਤੇ ਇਹਨੂੰ ਮਾਨ ਨੂੰ ਵੀ ਝੁਕਾਵਾਂਗੇ, ਜਿਹੜਾ ਇਹਨੂੰ ਕਿਹਾ ਸੀ ਵੀ ਤੂੰ ਦੇ ਦੇ ਆਪਣਾ ਮਤਾ ਲਿਖ ਕੇ, ਤੇ ਉਹ ਨਹੀਂ ਇਹਨੇ ਕੀਤਾ। ਇਹਦੇ ਵੀ ਲੱਤਾਂ ਥਾਣੀ ਦੀ ਕੰਨ ਫੜਾਵਾਂਗੇ। ਇਹ ਗੱਲ ਨਹੀਂ, ਜਨਤਾ ਬਹੁਤ ਜ਼ਿਆਦਾ ਦੁਖੀ ਆ ਦੋ ਸਰਕਾਰਾਂ ਤੋਂ। ਇਹ ਇੱਕ ਸੌ ਇੱਕ ਪਰਸੈਂਟ ਹੀ ਸ਼ੋਰ ਹੋ ਗਿਆ ਜੀ। ਪਹਿਲਾਂ ਲੋਕ ਕਹਿੰਦੇ ਸੀ, ਉਦੋਂ ਅਸੀਂ ਆਪ ਪਾਈਆਂ ਵੋਟਾਂ, ਇਹਦੇ 'ਚ ਗੱਲ ਨਹੀਂ, ਅਸੀਂ ਆਪ ਪਾਈਆਂ ਵੋਟਾਂ, ਸਰਗਰਮ ਵਰਕਰ ਸੀ ਇਹਨਾਂ ਦੇ। ਪਰ ਜਦੋਂ ਉਹ ਥੈਲੇ 'ਚੋਂ ਬਿੱਲੀ ਬਾਹਰ ਜਿਵੇਂ ਜਿਵੇਂ ਨਿਕਲਦੀ ਆ, ਉਵੇਂ ਉਵੇਂ ਸਾਨੂੰ ਪਤਾ ਲੱਗੀ ਜਾਂਦਾ। ਇਹ ਬੀ ਟੀਮ ਹੀ ਆ, ਵਾਕਈ ਬੀ ਟੀਮ ਹੈ ਇਹਨਾਂ ਦੀ। ਜੇ ਇੰਨਾ ਕੁਝ ਪੰਜਾਬ ਨਾਲ ਧੱਕਾ ਹੋ ਰਿਹਾ ਤੇ ਇਹਨਾਂ ਨੂੰ ਮਤਾ ਪਾਉਣ ਨਾਲ ਕੀ ਹਰਜ ਆ, ਜਦੋਂ ਜਨਤਾ ਇਹਨਾਂ ਦੇ ਨਾਲ ਆ। ਇਹ ਤੇ ਚਲੋ ਜਿਹੜੀ ਗੱਲ ਹੈਗੀ ਆ, ਉਹ ਸਰਕਾਰਾਂ ਆਈਆਂ ਜਿਹੜੀਆਂ ਪਹਿਲੀਆਂ, ਇਹ ਪ੍ਰਧਾਨ ਜੀ ਜੇ ਆਪਾਂ ਗੱਲ ਕਰੀਏ ਨਾ, ਇਹ ਸਾਰਾ ਕੁਝ ਕੁਰਸੀ ਦਾ ਯੁੱਧ ਹੈ, ਕਾਰਪੋਰੇਟ ਦਾ ਯੁੱਧ ਹੈ। ਇਹ ਤਾਂ ਆਪਾਂ ਨੂੰ ਹੀ ਗੁੰਮਰਾਹ ਕੀਤਾ ਜਾਂਦਾ, ਆਪਣੇ ਲੋਕ ਜਿਹੜੇ ਗੁੰਮਰਾਹ ਹੋ ਜਾਂਦੇ ਆ। ਜਿੰਨਾ ਮਰਜ਼ੀ ਉਹਨਾਂ ਨੂੰ ਕਰ ਲਓ, ਦੱਸ ਲਓ, ਪਰ ਨਹੀਂ, ਉਹ ਕਹਿੰਦੇ ਉਹ ਕਹਿੰਦੇ ਅੱਜ ਦੇ ਤੇ ਤੁਸੀਂ ਲਾ ਲਓ ਕਿੰਨੇ ਆਪਣੀ ਆਬਾਦੀ, ਕਿੰਨੇ ਲੋਕ ਇੱਥੇ ਇਕੱਠੇ ਹੋਣੇ ਚਾਹੀਦੇ ਸੀ, ਪਰ ਨਹੀਂ, ਉਹ ਪਿੰਡਾਂ ਦੇ ਵਿੱਚ ਕੰਧਾਂ ਤੇ ਧੱਕੀ ਜਾਂਦੇ ਆ, ਪਰ ਇੱਥੇ ਆ ਕੇ ਉਹਨੇ ਨਹੀਂ। ਚਲੋ ਹੌਲੀ ਹੌਲੀ ਦੇਰ ਆਏ ਦਰੁਸਤ ਆਏ, ਅੱਗੇ ਦੋ ਹਜ਼ਾਰ ਵੀਹ ਚ ਵੀ ਆਈ ਹੋਇਆ ਸੀ, ਆਉਣਗੇ। ਪਰ ਇਹ ਸਿਆਸਤ ਕਰਦੇ ਆ, ਇਹ ਧਰਮ ਦੇ ਨਾਂ ਤੇ ਸਿਆਸਤ ਪੰਜਾਬ 'ਚ ਜ਼ਿਆਦਾ ਹੋ ਰਹੀ ਹੈ।
ਹਾਂਜੀ ਪ੍ਰਧਾਨ ਸਾਹਿਬ ਜੀ, ਆ ਤੁਹਾਡਾ ਇੱਥੇ ਧਰਨਾ ਲਾਉਣ ਦਾ ਕੀ ਮੋਟਿਵ ਹੈ ਜੀ?
ਆ ਮੈਂ ਸੂਰਤ ਸਿੰਘ, ਸੂਬਾ ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ। ਅੱਜ ਅਸੀਂ ਇੱਥੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਹੁੰਚੇ ਹਾਂ ਔਰ ਅਸੀਂ ਖਾਸ ਕਰਕੇ ਬਿਜਲੀ ਜਿਹੜਾ ਐਕਟ ਨਵਾਂ ਲਿਆਂਦਾ ਸਰਕਾਰ ਨੇ ਦੋ ਹਜ਼ਾਰ ਪੱਚੀ, ਉਹਦੇ ਖਿਲਾਫ, ਇੱਕ ਬੀਜ ਸੋਧ ਬਿੱਲ ਦੇ ਖਿਲਾਫ, ਇੱਕ ਚਾਰ ਕਿਰਤ ਕਾਨੂੰਨਾਂ ਕੋਡ ਜਿਹੜੇ ਆਏ ਆ ਕਿਰਤੀਆਂ ਦੇ ਖਿਲਾਫ, ਉਹਨਾਂ ਦੇ ਖਿਲਾਫ, ਤੇ ਇੱਕ ਖਾਸ ਕਰਕੇ ਜਿਹੜਾ ਮਨਰੇਗਾ ਦਾ ਤੇ ਇਹਨਾਂ ਨੇ ਗਲਾ ਮਰੋੜਿਆ ਸੈਂਟਰ ਨੇ, ਉਹਦੇ ਖਿਲਾਫ ਇਸ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਸੀ। ਅੱਜ ਨੱਬੇ ਜਥੇਬੰਦੀਆਂ ਦੇ ਕਾਰਕੁਨ ਇੱਥੇ ਪਹੁੰਚੇ ਆ। ਅਸੀਂ ਇਹ ਚਾਰੇ ਕੋਡ ਔਰ ਬਿਜਲੀ ਸੋਧ ਬਿੱਲ, ਬੀਜ ਸੋਧ ਬਿੱਲ ਔਰ ਅਸੀਂ ਮਨਰੇਗਾ ਦਾ ਕਾਨੂੰਨ ਨੂੰ ਬਹਾਲ ਕਰਾ ਕੇ ਤੇ ਉਹਨਾਂ ਨੂੰ ਰੱਦ ਕਰਾਉਣ ਦਾ ਸਾਡਾ ਟੀਚਾ ਹੈ, ਉਹਨਾਂ ਨੂੰ ਕਰਵਾ ਕੇ ਰਹਾਂਗੇ। ਉਸ ਵਾਸਤੇ ਸਾਡੀਆਂ ਤਿਆਰੀਆਂ। ਇਸ ਤੋਂ ਅੱਗੇ ਐਸਕੇਐਮ ਜੇ ਸਾਨੂੰ ਚੰਡੀਗੜ੍ਹ ਦੀ ਕਾਲ ਕਹੇਗਾ ਉਧਰ ਨੂੰ ਜਾਵਾਂਗੇ, ਜੇ ਦਿੱਲੀ ਦੀ ਕਾਲ ਕਹੇਗਾ ਤੇ ਉਧਰ ਨੂੰ ਜਾਵਾਂਗੇ। ਇਹ ਸਾਡੀ ਰਿਹਰਸਲ ਹੈ, ਅਸੀਂ ਉਹਨਾਂ ਕੋਡਾਂ ਦੇ ਖਿਲਾਫ।
ਅੱਜ ਦਾ ਜਿਹੜਾ ਧਰਨਾ ਪੂਰੇ ਆਲ ਇੰਡੀਆ ਦੇ ਵਿੱਚ ਡੀਸੀ ਦਫ਼ਤਰ ਅੱਗੇ ਧਰਨੇ ਲਾਏ ਜਾ ਰਹੇ ਆ। ਐਸਕੇਐਮ ਵੱਲੋਂ ਦੂਸਰੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਕਿਸਾਨਾਂ ਦੀਆਂ, ਬਿਜਲੀ ਬੋਰਡ ਦੀਆਂ ਜਾਂ ਹੋਰ ਜਥੇਬੰਦੀਆਂ, ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ, ਉਹ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਡੀਸੀ ਦਫ਼ਤਰ ਅੱਗੇ ਧਰਨੇ ਲਾ ਰਹੇ ਆ। ਇਹਨਾਂ ਦਾ ਮੁੱਖ ਜਿਹੜਾ ਸਾਡਾ ਮੰਗ ਹੈ ਵੀ ਜਿਹੜੇ ਚਾਰ ਲੇਬਰ ਕੋਡ ਉਹਨਾਂ ਨੇ ਬਣਾਏ ਆ ਚੁਤਾਲੀ ਕਾਨੂੰਨ ਤੋੜ ਕੇ ਲੇਬਰ ਦੇ ਸੰਬੰਧ ਦੇ ਵਿੱਚ, ਇੱਕ ਬਿਜਲੀ ਐਕਟ ਵੀਹ ਸੌ ਪੱਚੀ, ਬਿਜਲੀ ਐਕਟ ਵੀਹ ਸੌ ਪੱਚੀ ਜਿਹੜਾ ਕੇਂਦਰ ਦੀ ਸਰਕਾਰ ਪਾਸ ਕਰਨਾ ਚਾਹੁੰਦੀ ਆ, ਉਹਦੇ ਤਹਿਤ ਪੰਜਾਬ ਦੇ ਨਹੀਂ ਸਾਰੇ ਹਿੰਦੁਸਤਾਨ ਦੇ ਜਿਹੜੇ ਬਿਜਲੀ ਖਪਤਕਾਰ ਹੈ, ਸਾਰਿਆਂ ਦੇ ਨੁਕਸਾਨ ਹੋਣਾ। ਜਿਵੇਂ ਬੀ ਐਸ ਐਨ ਐਲ ਦੇ ਵਿੱਚ ਸਰਕਾਰੀ ਮਹਿਕਮਾ ਤੋੜ ਕੇ ਸਾਰੇ ਪ੍ਰਾਈਵੇਟ ਕੰਪਨੀਆਂ ਨੂੰ ਦੇਤਾ, ਇਸੇ ਤਰ੍ਹਾਂ ਜਿਹੜੇ ਚਿੱਪ ਵਾਲੇ ਮੀਟਰ ਦੇ ਵਿੱਚ ਜਿਹਦੀ ਚਿੱਪ ਕੰਪਨੀ ਦੀ ਪੈ ਗਈ, ਬਿਜਲੀ ਦੇ ਬਿੱਲ ਉਹਨੂੰ ਜਾਣ ਲੱਗ ਜਾਣਾ ਔਰ ਲੋਕਾਂ ਦੀ ਬਹੁਤ ਤਬਾਹੀ ਹੋਊਗੀ। ਬਿਜਲੀ ਹਰੇਕ ਦੀ ਜਿਹੜੀ ਆ ਪਹੁੰਚ ਦੇ ਵਿੱਚ ਨਹੀਂ ਰਹਿਣੀ, ਕਿਸੇ ਜਿਹੜੇ ਬਿਜਲੀ ਪਹੁੰਚ ਤੋਂ ਬਾਹਰ ਹੋ ਜਾਣੀ, ਇੰਨੇ ਬਿੱਲ ਉਹਨਾਂ ਨੇ ਵਸੂਲ ਕਰਨੇ ਆ। ਜਿਵੇਂ ਅੱਜ ਸਾਡੇ ਆ ਜੀਓ ਵਾਲੇ ਆ, ਤੀਹ ਦਿਨ ਦਾ ਇੱਕ ਮਹੀਨੇ ਦਾ ਰੀਚਾਰਜ ਕਰਦੇ ਤੇ ਅਠਾਈ ਦਿਨ ਉਹ ਦਿੰਦੇ ਹੈਗੇ, ਦੋ ਦਿਨ ਸਿੱਧੇ ਖਾ ਜਾਂਦੇ ਵਿੱਚੋਂ। ਇਸੇ ਤਰ੍ਹਾਂ ਉਹਨਾਂ ਦੇ ਆਪਦੇ ਰੇਟ ਹੋਣਗੇ, ਆਪਦੀਆਂ ਉਹਨਾਂ ਦੀਆਂ ਸ਼ਰਤਾਂ ਹੋਣਗੀਆਂ ਤੇ ਬਿਜਲੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਜਿਹੜੇ ਲੇਬਰ ਕਾਨੂੰਨ ਇੰਨੇ ਸਖਤ ਬਣਾਤੇ ਆ ਵੀ ਕੋਈ ਜਥੇਬੰਦੀ ਨਹੀਂ ਬਣਾ ਸਕਦਾ, ਕੋਈ ਸਰਕਾਰ ਦੇ ਵਿਰੁੱਧ ਜਿਹੜੇ ਆਵਾਜ਼ ਨਹੀਂ ਉਠਾ ਸਕਦਾ। ਇਸੇ ਤਰ੍ਹਾਂ ਖੇਤੀ ਕਾਨੂੰਨਾਂ ਦੀ ਗੱਲ ਹੈ, ਜਿਹੜੇ ਉਹਨਾਂ ਦੀਆਂ ਵੀ ਜਿਹੜੇ ਆਪਦਾ ਬੀਜ ਨਹੀਂ ਤਿਆਰ ਕਰ ਸਕਦੇ, ਕੋਈ ਰੱਖ ਨਹੀਂ ਸਕਦੇ ਬੀਜ, ਉਹ ਉਹਨਾਂ ਦਾ ਵੀ ਵਿਰੋਧ ਇਸ ਗੱਲ ਤੇ। ਔਰ ਦੂਸਰਾ ਬਿਜਲੀ ਬੋਰਡ ਦੀਆਂ ਜਾਇਦਾਦਾਂ ਜਿਹੜੇ ਹਰੇਕ ਸ਼ਹਿਰਾਂ ਦੇ ਵਿੱਚ ਦੋ ਤਿੰਨ ਲੱਖ ਰੁਪਏ ਨੂੰ ਜਿਹੜਾ ਗਜ ਵਿਕਦੀ ਹੈ ਜ਼ਮੀਨ, ਉਹ ਉਹ ਜ਼ਮੀਨਾਂ ਜਿਵੇਂ ਸੱਠ ਏਕੜ ਜ਼ਮੀਨ ਲੁਧਿਆਣੇ ਦੇ ਵਿੱਚ ਪਈ ਆ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਪਈ ਆ, ਉਹ ਕਰੋੜਾਂ ਰੁਪਏ ਦੀਆਂ ਜਾਂ ਅਰਬਾਂ ਰੁਪਏ ਦੀਆਂ ਜ਼ਮੀਨਾਂ ਆਪਦੇ ਚਹੇਤਿਆਂ ਨੂੰ ਵੇਚਣਾ ਚਾਹੁੰਦੇ ਹੈਗੇ ਆ। ਇਹ ਸਾਰੀਆਂ ਜਥੇਬੰਦੀਆਂ ਇਹਨਾਂ ਸਾਰੇ ਜਿਹੜੀਆਂ ਹਮਲਿਆਂ ਦਾ ਡਟ ਕੇ ਵਿਰੋਧ ਕਰਦੀਆਂ ਔਰ ਹਿੰਦੁਸਤਾਨ ਦੇ ਵਿੱਚ ਸਾਰੇ ਜਿਹੜੇ ਲੜ ਰਹੇ ਦੇ ਮੂਡ ਦੇ ਵਿੱਚ ਹੈ। ਇਸ ਕਰਕੇ ਸਰਕਾਰ ਨੂੰ ਇਹ ਫੈਸਲੇ ਜਿਹੜੇ ਵਾਪਸ ਲੈਣੇ ਪੈਣੇ ਆ। ਜਿਵੇਂ ਅੱਗੇ ਖੇਤੀ ਕਾਨੂੰਨ ਵਾਪਸ ਕੀਤੇ ਆ, ਇਹ ਸਾਡੀ ਲੜਾਈ ਜੰਗ ਜਾਰੀ ਰਹੂਗੀ ਜਿੰਨਾ ਚਿਰ ਇਹ ਜਿਹੜੇ ਕਾਨੂੰਨ ਵਾਪਸ ਨਹੀਂ ਲੈਂਦੇ।